ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੇ ਹੁਣੇ ਇੱਕ ਇੰਸਟਾਗ੍ਰਾਮ ਦੇ ਉੱਤੇ ਪੋਸਟ ਸ਼ੇਅਰ ਕੀਤੀ ਗਈ ਹੈ ਪੰਜਾਬ ਦੇ ਲੈਜੈਂਡਰੀ ਸਿੰਗਰ ਕੰਨੀਓਂ। ਉਹ ਸਿੰਗਰ ਦਾ ਕੀ ਨਾਮ ਹੈ? ਉਹ ਸਿੰਗਰ ਇੱਕ ਇਹੋ ਜਿਹਾ ਜੀ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਆਪਣੀ ਇੱਕ ਬਹੁਤ ਹੀ ਕੱਟੜ ਫੈਨ ਫੋਲੋਇੰਗ ਬਣਾਈ ਹੋਈ ਹੈ। ਬਾਹਰ ਵੀ ਤੇ ਪੰਜਾਬ ਦੇ ਵਿੱਚ ਵੀ ਉਹਨਾਂ ਦੇ ਗਾਣੇ ਬਹੁਤ ਜ਼ਿਆਦਾ ਚੱਲਦੇ ਨੇ। ਪੁਰਾਣੇ ਗਾਣਿਆਂ ਦੀ ਤਾਂ ਕੋਈ ਤੋੜ ਹੀ ਹੈ ਨਹੀਂ। ਹਾਂਜੀ, ਆਪਾਂ ਗੱਲ ਕਰ ਰਹੇ ਹਾਂ ਉਸਤਾਦਾਂ ਦੇ ਉਸਤਾਦ ਬੱਬੂ ਮਾਨ ਦੀ। ਉਹਨਾਂ ਨੇ ਇੱਕ ਹੁਣੇ-ਹੁਣੇ ਆਪਣੇ ਇੰਸਟਾਗ੍ਰਾਮ ਦੇ ਉੱਤੇ ਇੱਕ ਪੋਸਟ ਸ਼ੇਅਰ ਕੀਤੀ ਹੈ ਜੀ ਆਪਣੀ ਫਿਲਮ ਨੂੰ ਲੈ ਕੇ, ਜਿਹੜੀ ਕਿ ਉਹਨਾਂ ਦੀ ਫਿਲਮ 10 ਮਾਰਚ ਦਾ ਟੀਜ਼ਰ ਆ ਰਿਹਾ ਜੀ। 10 ਮਾਰਚ ਨੂੰ ਉਹਨਾਂ ਦੀ ਨਵੀਂ ਫਿਲਮ ਦਾ ਟੀਜ਼ਰ ਆ ਰਿਹਾ, ਜਿਹਦੇ ਵਿੱਚ ਕਿਰਦਾਰ ਨਿਭਾ ਰਹੇ ਨੇ ਬੱਬੂ ਮਾਨ ਜੀ, ਨਾਲ ਉਹਨਾਂ ਦੇ ਨੇ ਗੁੱਗੂ ਗਿੱਲ ਜੀ ਤੇ ਨਾਲ ਨਾਲ ਉਹਨਾਂ ਦੇ ਨੇ ਗੁਰੂ ਰੰਧਾਵਾ ਜੀ, ਜਿਨ੍ਹਾਂ ਨੇ ਆਪਣੀ ਅਲੱਗ ਆਡੀਅੰਸ ਬਣਾਈ ਹੋਈ ਹੈ। ਜੇ ਆਪਾਂ ਫੀਮੇਲ ਆਰਟਿਸਟ ਦੀ ਗੱਲ ਕਰੀਏ ਵੀ ਇਹਨਾਂ ਨਾਲ ਉਹ ਕੌਣ ਨੇ? ਨਿਮਰਤ ਕੌਰ ਆਹਲੂਵਾਲੀਆ, ਇਹ ਵੀ ਤੁਹਾਨੂੰ ਫਿਲਮ ਦੇ ਵਿੱਚ ਨਜ਼ਰ ਆਉਣਗੇ। ਕਿਸ ਕਿਸ ਨੂੰ ਵੇਟ ਹੈ ਜੀ 10 ਤਰੀਕ ਦੇ ਟੀਜ਼ਰ ਜਿਹੜਾ ਆ ਰਿਹਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਥੋੜਾ ਟਾਈਮ ਪਹਿਲਾਂ ਇੱਕ ਬੱਬੂ ਮਾਨ ਸਾਹਿਬ ਦੀ ਫਿਲਮ ਆਈ ਸੀ ਸੁੱਚਾ ਸੂਰਮਾ, ਜਿਹੜਾ ਕਿ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤੀ ਸੀ। ਨਾਲ ਨਾਲ ਲੋਕਾਂ ਨੇ ਸਿਨੇਮੇ ਘਰਾਂ ਦੇ ਵਿੱਚ ਜਾ ਕੇ ਭੰਗੜੇ ਪਾਏ ਸੀ, ਬਹੁਤ ਹੀ ਜ਼ਿਆਦਾ ਜਸ਼ਨ ਮਨਾਇਆ ਸੀ ਤੇ ਇਹ ਫਿਲਮ ਬੱਬੂ ਮਾਨ ਸਾਹਿਬ ਦੀ ਸੁਪਰ ਡੁਪਰ ਹਿੱਟ ਰਹੀ ਸੀ। ਸੋ ਕਿਹੜੇ ਕਿਹੜੇ ਵੀਰ ਨੂੰ ਜਿਹੜੀ ਹੁਣ ਆਉਣ ਵਾਲੀ ਫਿਲਮ ਹੈ ਸ਼ੌਂਕੀ ਸਰਦਾਰ, ਕਿਸ ਕਿਸ ਭਰਾ ਨੂੰ ਵੇਟ ਹੈ, ਸਾਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਜੀ। ਕੌਣ ਕੌਣ ਬੱਬੂ ਮਾਨ ਸਾਹਿਬ ਨੂੰ ਪਸੰਦ ਕਰਦਾ, ਸਾਨੂੰ ਕਮੈਂਟ ਕਰਕੇ ਦੱਸਿਓ। ਇੱਕ ਇਹਨਾਂ ਨੇ ਫਿਲਮ ਕੱਢੀ ਸੀ ਹਸ਼ਰ, ਜਿਹਦਾ ਕੋਈ ਤੋੜ ਹੀ ਨਹੀਂ ਸੀ। ਉਸ ਫਿਲਮ ਦੇ ਕਿਸ ਕਿਸ ਨੂੰ ਵੇਟ ਆ ਵੀ ਹਸ਼ਰ 2 ਦਾ ਪਾਰਟ ਵੀ ਬਣਾਇਆ ਜਾਵੇ, ਸਾਨੂੰ ਤੁਸੀਂ ਕਮੈਂਟ ਕਰਿਓ, ਕਿਉਂਕਿ ਆਪਣੀ ਵੀਡੀਓ ਖੁਦ ਬੱਬੂ ਮਾਨ ਸਾਹਿਬ ਦੇਖਦੇ ਨੇ। ਕਿਉਂਕਿ ਤੁਸੀਂ ਇੱਕ ਚੀਜ਼ ਦੇਖੋ, ਜਿਹੜਾ ਵੀ ਇੰਨਾ ਵੱਡਾ ਸਿੰਗਰ ਹੈ, ਉਹਨੇ ਇੱਕ ਅਲੱਗ ਫੈਨ ਫੋਲੋਇੰਗ ਬਣਾਈ ਹੈ ਤੇ ਉਹ ਫੈਨ ਫੋਲੋਇੰਗ ਜਿਹੜੇ ਉਹਨਾਂ ਦੇ ਫੈਨ ਨੇ, ਉਹਨਾਂ ਨੂੰ ਵੀ ਬੱਬੂ ਮਾਨ ਸਾਹਿਬ ਉਨਾ ਹੀ ਪਿਆਰ ਕਰਦੇ ਨੇ ਜਿੰਨਾ ਆਪਾਂ ਉਹਨਾਂ ਨੂੰ ਕਰਦੇ ਹਾਂ। ਮੈਂ ਵੀ ਬਹੁਤ ਵੱਡਾ ਫੈਨ ਹਾਂ ਜੀ ਬੱਬੂ ਮਾਨ ਸਾਹਿਬ ਉਸਤਾਦ ਦਾ। ਦੇਖੋ ਕਿਹੜੇ ਕਿਹੜੇ ਭਰਾ ਨੂੰ ਵੇਟ ਹੈ ਤੇ ਕੀ ਇਹ ਫਿਲਮ ਦੇ ਵਿੱਚ ਆਪਾਂ ਨੂੰ ਅਲੱਗ ਦੇਖਣ ਨੂੰ ਮਿਲੇਗਾ, ਇਹ ਸਿਰਫ ਆਪਾਂ ਨੂੰ ਦੇਖ ਸਕਦੇ ਹਾਂ 10 ਤਰੀਕ ਦੇ ਟੀਜ਼ਰ ਨੂੰ ਵੀ ਕੀ ਇੱਕ ਮਾਹੌਲ ਬਣਦਾ। ਇਸ ਵਾਰ ਫਿਰ ਹਵਾ ਜਿਹੜੀ ਬੱਬੂ ਮਾਨ ਸਾਹਿਬ ਕੰਨੀ ਝੁੱਲ ਕੇ ਨਜ਼ਰ ਆ ਰਹੀ ਹੈ। ਕਿਸ ਕਿਸ ਨੂੰ ਵੇਟ ਹੈ ਉਸਤਾਦ ਬੱਬੂ ਮਾਨ ਫਿਲਮ ਦੀ, ਇਹ ਜਿਹੜਾ ਬੱਬੂ ਮਾਨ ਸਾਹਿਬ ਦੀ ਫਿਲਮ ਆ ਰਹੀ ਹੈ, ਕਿਹੜੇ ਕਿਹੜੇ ਭਰਾਵਾਂ ਨੂੰ ਵੇਟ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਨਾਲ ਨਾਲ ਆਪਣਾ ਜਿਹੜਾ ਪੇਜ ਹੈ ਇਹਨੂੰ ਕਰ ਲਿਓ ਫੋਲੋ, ਸਾਡਾ ਹੱਕ, ਆਪਾਂ ਨਵਾਂ ਪੇਜ ਬਣਾਇਆ ਕਿਉਂਕਿ।